ਗੁਰਾਇਆ ਸ਼ਿਵ ਸ਼ਕਤੀ ਸੇਵਾ ਮੰਡਲ ਰਜਿਸਟਰਡ ਸ਼ਾਖਾ ਗੁਰਾਇਆ ਦੀ ਇੱਕ ਵਿਸ਼ੇਸ਼ ਮੀਟਿੰਗ ਮੰਡਲ ਪ੍ਰਧਾਨ ਵਿਜੇ ਸ਼ਰਮਾ ਦੀ ਪ੍ਰਧਾਨਗੀ ਹੇਠ ਗੁਰਾਇਆ ਵਿਖੇ ਹੋਈ, ਜਿਸ ਵਿੱਚ ਮਹਾਂ ਸ਼ਿਵਰਾਤਰੀ ਦੇ ਤਿਉਹਾਰ ਨੂੰ ਮਨਾਉਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੰਡਲ ਦੇ ਮੈਂਬਰ ਪਵਨ ਸ਼ਰਮਾ ਨੇ ਦੱਸਿਆ, ਮਹਾਂ ਸ਼ਿਵਰਾਤਰੀ ਪੰਦਰਾਂ ਫਰਵਰੀ ਨੂੰ ਹੈ। ਇਸ ਸੰਬੰਧੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਚੌਦਾਂ ਫਰਵਰੀ ਦਿਨ ਸ਼ਨੀਵਾਰ ਨੂੰ ਕੱਢੀ ਜਾਵੇਗੀ, ਜਿਸ ਵਿੱਚ ਸੁੰਦਰ ਤੇ ਮਨਮੋਹਕ ਝਾਕੀਆਂ ਰਾਮ ਬਾਜ਼ਾਰ, ਰਿਸ਼ੀ ਬਾਜ਼ਾਰ, ਡਾਕਖਾਨਾ ਰੋਡ, ਮੁਹੱਲਾ ਲਾਗੜੀਆਂ, ਰੁੜਕਾ ਰੋਡ ਤੋਂ ਹੁੰਦੇ ਹੋਏ ਬੜਾ ਪਿੰਡ ਰੋਡ ਤੋਂ ਵਾਪਸ ਮੰਦਰ ਵਿਖੇ ਸੰਪੰਨ ਹੋਵੇਗੀ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਣ ਦਾ ਖੁੱਲ੍ਹਾ ਸੱਦਾ ਦਿੱਤਾ ਹੈ ਅਤੇ ਸਮੂਹ ਧਾਰਮਿਕ, ਸਮਾਜ ਸੇਵੀ ਅਤੇ ਬਾਜ਼ਾਰ ਤੇ ਦੁਕਾਨਦਾਰਾਂ ਐਸੋਸੀਏਸ਼ਨ ਵੱਲੋਂ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਦੀ ਅਪੀਲ ਕੀਤੀ ਹੈ। ਇਸ ਮੌਕੇ ਮਨੋਹਰ ਕਾਲੜਾ, ਅਸ਼ੋਕ ਗੁਗਨਾਨੀ, ਰੌਸ਼ਨ ਲਾਲ ਅੱਬੀ, ਮੁਨੀਸ਼, ਵਿਵੇਕ ਗੁਪਤਾ, ਸੁਨੀਲ ਸੰਨੀ, ਗੋਪਾਲ ਕਿਸ਼ਨ ਗੋਪੀ, ਬਲਵਿੰਦਰ ਸ਼ਰਮਾ, ਗੌਰਵ ਕੌਸ਼ਲ, ਪੰਡਿਤ ਰਜਿੰਦਰ ਰਾਜੂ, ਸੰਜੀਵ ਕੁਮਾਰ, ਸੰਜੀਵ ਗੁਲਾਟੀ, ਰਾਜੇਸ਼ ਬਜਾਜ, ਗੋਲਡੀ ਬੱਤਰਾ, ਸਤੀਸ਼ ਬੱਤਰਾ, ਨਿਤਿਨ ਅੱਬੀ, ਪੰਮੀ ਮਲਹੋਤਰਾ, ਵਿਜੇ ਛਾਬੜਾ ਹਾਜ਼ਰ ਸਨ।
ਬੋਲੀਏ ਸ਼ੰਕਰ ਭਗਵਾਨ ਕੀ, ਬੋਲੋ ਵਾਸੂਦੇਵ ਵਿਆਸ ਜੀ ਮਹਾਰਾਜ ਕੀ। ਸੋ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਬੜਾ ਹੀ ਵੱਡਾ ਪਰਵ ਮਹਾਸ਼ਿਵਰਾਤਰੀ, ਜਿਹੜਾ ਚੌਦਾਂ ਫਰਵਰੀ ਨੂੰ ਦਿਨ ਸ਼ਨੀਵਾਰ ਸ਼ੋਭਾ ਯਾਤਰਾ, ਬੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਏਗੀ। ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀ ਗੁਰਾਇਆ ਤੋਂ ਇੱਕ ਵਜੇ ਇਹ ਸ਼ੋਭਾ ਯਾਤਰਾ ਸ਼ੁਰੂ ਹੋਏਗੀ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਆਸੇ-ਪਾਸੇ ਦੇ ਪਿੰਡਾਂ ਨੂੰ ਔਰ ਜਿੰਨੇ ਵੀ ਸਾਡੇ ਕੋਈ ਐਨ ਆਰ I ਵੀਰ ਬਾਹਰੋਂ ਆਏ ਹੋਣ, ਸੋ ਸਾਰਿਆਂ ਨੂੰ ਅਸੀਂ ਗੁਰਾਇਆ ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਇਹ ਸੱਦਾ ਪੱਤਰ ਦਿੰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਇੱਕ ਵਜੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਪਹੁੰਚੋ ਔਰ ਭਗਵਾਨ ਸ੍ਰਿਸ਼ਟੀ ਦੇ ਮਾਲਕ ਭੋਲਾ ਭੰਡਾਰੀ, ਜਿਨ੍ਹਾਂ ਦਾ ਗੁਣਗਾਨ ਹੋਏਗਾ, ਬੜੀਆਂ ਹੀ ਸੁੰਦਰ ਝਾਕੀਆਂ ਆ ਰਹੀਆਂ ਆ, ਸੋ ਤਾਂ ਕਿ ਤੁਸੀਂ ਸ੍ਰਿਸ਼ਟੀ ਦੇ ਮਾਲਕ ਭੋਲੇ ਭੰਡਾਰੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਠੀਕ ਇੱਕ ਵਜੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਪਹੁੰਚ ਕੇ ਉਸ ਪ੍ਰਭੂ ਦੇ ਨਾਲ ਜੁੜੋ ਔਰ ਆਪਣਾ ਜੀਵਨ ਸਫਲ ਬਣਾਓ। ਬੋਲੀਏ ਸ਼ੰਕਰ ਭਗਵਾਨ ਕੀ, ਬੋਲੋ ਵਿਆਸ ਜੀ ਮਹਾਰਾਜ ਕੀ, ਬੋਲੋ ਰਿਸ਼ੀ ਕੁਟੀਆ ਧਾਮ ਕੀ।